ਪੰਜਾਬ ਤੇ ਕਿਸਾਨਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। RBI ਨੇ ਪੰਜਾਬ ਲਈ ਇੱਕ ਵੱਡਾ ਜਿਹੜਾ ਕਿ ਫੰਡ ਜਾਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ RBI ਨੇ ਪੰਜਾਬ ਲਈ CCL ਲਿਮਟ ਜਾਰੀ ਕੀਤੀ ਹੈ। CCL ਲਿਮਟ ਯਾਨੀ ਕਿ ਕੈਸ਼ ਕ੍ਰੈਡਿਟ ਲਿਮਟ ਜਾਰੀ ਕੀਤੀ ਹੈ। ਝੋਨੇ ਦੀ ਖਰੀਦ ਲਈ ਇਹ ਲਿਮਟ ਜਾਰੀ ਹੋਈ ਹੈ। ਕੁੱਲ 41,339 ਕਰੋੜ ਤੋਂ ਵੱਧ ਦੀ ਜਿਹੜੀ ਕਿ CCL ਲਿਮਟ ਜਾਰੀ ਹੋਈ ਹੈ। CCL ਲਿਮਟ ਜਾਰੀ ਹੋਣ ਤੋਂ ਬਾਅਦ CM ਮਾਨ ਦਾ ਬਿਆਨ ਵੀ ਸਾਹਮਣੇ ਆਇਆ। CM ਮਾਨ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਝੋਨੇ ਦੀ ਖਰੀਦ ਲਈ RBI ਵੱਲੋਂ CCL ਲਿਮਟ ਜਾਰੀ ਕੀਤੀ ਗਈ ਹੈ। ਕੁੱਲ 41,339 ਕਰੋੜ ਤੋਂ ਜਿਹੜੀ ਕਿ ਵੱਧ ਦੀ ਇਹ ਲਿਮਟ ਜਾਰੀ ਹੋਈ ਹੈ ਅਤੇ CCL ਜਾਰੀ ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਫਸਲ ਦੀ ਖਰੀਦ ਨਾਲ ਹੀ ਕਿਸਾਨਾਂ ਨੂੰ ਅਦਾਇਗੀ ਕਰ ਦਿੱਤੀ ਜਾਵੇਗੀ ਤੇ ਸਿੱਧੀ ਖਾਤਿਆਂ ਵਿੱਚ ਅਦਾਇਗੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਹੈ ਜਿਹੜੀ ਕਿ ਕਿਸਾਨਾਂ ਨਾਲ ਤੇ ਪੰਜਾਬ ਨਾਲ ਜੁੜੀ ਹੋਈ ਹੈ। RBI ਨੇ ਪੰਜਾਬ ਲਈ CCL ਲਿਮਟ ਜਾਰੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਨਾਲ ਪੰਜਾਬ ਸਰਕਾਰ ਤੇ ਕਿਸਾਨਾਂ ਦੀ ਅੱਧੀ ਤੋਂ ਵੱਧ ਚਿੰਤਾ ਖਤਮ ਹੋ ਗਈ ਹੈ। ਝੋਨੇ ਦੀ ਖਰੀਦ ਜਦੋਂ ਕਿ ਮੰਡੀਆਂ ਵਿੱਚ ਹੋਵੇਗੀ ਤਾਂ ਉਸ ਤੋਂ ਬਾਅਦ ਸਰਕਾਰ ਨੂੰ ਜਾਂ ਕਿਸਾਨਾਂ ਨੂੰ ਇਹ ਚਿੰਤਾ ਨਹੀਂ ਰਹੇਗੀ ਕਿ ਅਦਾਇਗੀ ਕਿਸ ਤਰ੍ਹਾਂ ਹੋਵੇਗੀ। ਸਰਕਾਰ ਤੁਰੰਤ ਹੀ ਅਦਾਇਗੀ ਕਰ ਸਕੇਗੀ ਤੇ ਕਿਸਾਨਾਂ ਦੇ ਖਾਤਿਆਂ ਵਿੱਚ ਹੀ ਸਿੱਧੀ ਜਿਹੜੀ ਕਿ ਅਦਾਇਗੀ ਕਰ ਦਿੱਤੀ ਜਾਵੇਗੀ। ਇਹ ਜਿਹੜਾ ਕਿ ਫੰਡ CCL credit limit ਜਿਹੜੀ ਕੀ ਹੈ RBI ਵੱਲੋਂ ਜਾਰੀ ਕੀਤੀ ਗਈ, ਇਸ ਨਾਲ ਕਿਸਾਨਾਂ ਤੇ ਪੰਜਾਬ ਸਰਕਾਰ ਨੂੰ ਇੱਕ ਬਹੁਤ ਵੱਡਾ ਲਾਭ ਹੋਵੇਗਾ ਤੇ ਅੱਧੀ ਚਿੰਤਾ ਵੀ ਖਤਮ ਹੋ ਗਈ, ਕਿਉਂਕਿ ਕਿਸਾਨਾਂ ਨੂੰ ਫਸਲ ਵੇਚਣ ਤੋਂ ਬਾਅਦ ਤੁਰੰਤ ਹੀ ਉਹਨਾਂ ਦੀ ਜਿਹੜੀ ਕੀ ਹੈ ਬਣਦੀ ਰਾਸ਼ੀ, ਬਕਾਇਆ ਰਾਸ਼ੀ ਜੋ ਵੀ ਹੈ, ਉਹਨਾਂ ਨੂੰ ਤੁਰੰਤ ਮਿਲ ਜਾਵੇਗੀ। Bureau report, Chardikla Time TV.